ਕੀ ਨਾਮ ਤੁਹਾਡਾ? ਵਰੁਣ ਕੁਮਾਰ ਜੀ। ਕੀ ਗੱਲ ਜਿਹੜੀ ਸਕੂਲ ਦੇ ਸਰਕਾਰੀ ਸਕੂਲ ਦੇ ਬਾਰੇ ਤੁਹਾਣਾ ਲੱਗ ਬੈਠਿਆ ਹੋ? ਸਾਰੇ ਮੇਰਾ ਨਾ ਜੀ 30 ਇਹਨਾਂ ਤੋਂ ਪਿਛੇ ਦਾ ਟੈਂਡਰ ਲਿਆ ਸੀਗਾ, ਠੇਕਾ ਭਰਿਆ ਸੀਗਾ 55000 ਰੁਪਏ ਦਾ ਜੀ। ਤੇ ਮੇਰਾ 16-17000 ਰੁਪਏ ਇਹਨਾਂ ਕੰਨੀ ਖੜਾ ਜੀ ਉਹ ਨਹੀਂ ਪੇ ਕਰਦੇ ਵੇ, ਮੈਨੂੰ 3000 ਰੁਪਏ ਪਿੱਛੇ ਮੇਰੀ ਕੰਟੀਨ ਬੰਦ ਕਰਤੀ ਇਹਨਾਂ ਨੇ ਜੀ। 16-17000 ਕਹਦਾ ਜੀ। ਮੈਂ ਇਹਨਾਂ ਚਾਚੂ ਦਾ ਬਿੱਲ ਪ੍ਰਿੰਸੀਪਲ ਦਾ ਹੈ ਹੋਰ ਉਹ ਸੈਮੀਨਾਰ ਵਗੈਰਾ ਲੱਗੇ ਆ ਜੀ, ਹੋਰ ਬਹੁਤ ਕੁਝ ਹੋਇਆ ਜੀ। ਲੇਬਰ ਦੇ ਪੈਸੇ ਨੇ ਜੀ। ਕਿਉ ਸਾਰੇ ਕਹ ਰਹੇ ਉਪਰੋਂ ਪਾਸ ਨਹੀਂ ਹੋਏ ਜੀ ਕਿੰਨੇ ਚਿਰ ਦੇ ਪੈਸੇ ਨੇ ਸਰ ਇੱਕ ਤਾਂ ਹੈਗੇ 1.5 ਮਹੀਨੇ ਦੇ ਪੈਸੇ ਇੱਕ ਹੈਗੇ 9 ਮਹੀਨੇ ਦੇ ਪੈਸੇ ਕਿਨੇ ਕਿਨੇ ਚਾਹ ਪੀਤੀ ਇਹਨੇ ਪੈਸੇ ਪ੍ਰਿੰਸੀਪਲ ਦੇ ਦਫ਼ਤਰ ਗਈ ਆ ਕਲਰਕ ਰੂਮ ਦੇ ਰੋਜ਼ ਪੰਜ ਕੱਪ ਫ੍ਰੀ ਜਾਂਦੇ ਆ ਉਹਨਾਂ ਦਾ ਕੋਈ ਪੈਸਾ ਨਹੀਂ ਮਿਲਦਾ ਜੀ ਉਹ ਕਿਉਂ ਫ੍ਰੀ ਜਾਂਦੇ ਨੇ ਇਹ ਮੰਗਦੇ ਆ ਜੀ ਵੀ ਸਾਨੂੰ ਪੰਜ ਕੱਪ ਰੋਜ਼ ਤੇ ਫ੍ਰੀ ਚਾਹੀਦੇ ਆ ਜੇ ਫ੍ਰੀ ਨਹੀਂ ਦਿੰਦੇ ਫਿਰ ਫਿਰ ਕਟੀਨ ਚੰਡੀ ਪੰਦੀ ਇਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਨੂੰ ਮੈਂ ਕਿਹਾ ਚਲੋ ਕੋਈ ਨਹੀਂ ਦੇ ਦਿਆ ਕਰਾਂਗੇ ਜੀ ਪਰ ਹੁਣ ਮੇਰੇ ਮੈਂ ਆਪਣਾ ਆਪ ਜਾ ਦੇ ਨੌਖਾ ਹੋਇਆ ਪਰ ਮੇ ਕੋ ਪੈਸੇ ਨਹੀਂ ਸੀਗੇ ਭਰਾ ਨੂੰ ਇਹਨਾਂ ਨੇ ਕੰਟੇਨ ਬੰਦ ਕਰਵਾਤੀ ਜੀ ਕਹਿੰਦੇ ਕੰਟੇਨ ਨਹੀਂ ਖੁੱਲਣੀ ਤੁਸੀਂ ਇਹਨਾਂ ਨੇ ਕਿਹਾ ਜੀ ਇਹ ਪ੍ਰਿੰਸੀਪਲ ਸਾਹਿਬ ਨੇ ਜੀ ਤੁਹਾਨੂੰ ਕੀ ਲੱਗਦਾ ਕਿ ਇਹਦੇ ਪਿੱਛੇ ਕੀ ਸਾਜ ਸੋਚ ਰਹੀ ਹੈ ਸਾਜ ਸਾਰੇ ਇਹ ਮੈਨੂੰ ਭਜਾਣਾ ਚਾਹੁੰਦੇ ਨੇ ਜੀ ਬਸ ਹੋਰ ਕੀ ਇਹਦੀ 30 ਅਪ੍ਰੈਲ ਨੂੰ ਕਹਿੰਦੇ ਖਾਲੀ ਕਰ ਦਿਓ ਇਹ ਹੋਰ ਕਾਰੋਬਾਰ ਹੈ ਤੁਹਾਡੇ ਨਾਲ ਕਰਦਾ ਬਹੁਤ ਜ਼ਿਆਦਾ ਚੱਲੇ ਹੋਰ ਮੇਰਾ ਕੋਈ ਕਾਰੋਬਾਰ ਨਹੀਂ ਸਰ ਹੁਣ ਕੀ ਮੰਨ ਕਰਦੇ ਹੋ ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਮੇਰੇ ਪੈਸੇ ਤਾਂ ਆਏ ਜਾਣ ਤੇ ਮੇਰੀ ਕੰਟੇਨ ਖਲਾਈ ਜਾਵੇ ਜੀ ਨਹੀਂ ਇਨਸਾਫ ਮਿਲਦਾ ਫਿਰ ਮੈਂ ਸਰ ਧਰਨੇ ਤੇ ਬੈਠੂਗਾ ਜੀ ਤੁਹਾਡੇ ਜਿਹੜੇ ਆਹ ਕਲਰਕ ਰੂਮ ਚ ਬੈਠੇ ਹੁੰਦੇ ਆ ਸਰਦਾਰ ਜੀ ਕੀ ਨਾਮ ਆ ਜੀ ਉਹਨਾਂ ਨੂੰ ਸਪੈਸ਼ਲ ਕਹਿ ਕੇ ਜਾਈ ਨੇ ਵੀ ਕੱਲ ਕੰਟੀਨ ਨਹੀਂ ਖੋਲਣੀ ਜੇ ਜਦ ਤੱਕ ਤੁਸੀਂ ਟੇਵਣ ਨਹੀਂ ਚਮਾਂ ਕਰੰਦੇ ਨਹੀਂ ਆ ਠੀਕ ਹੈ 30 April ਤੱਕ ਤੁਹਾਡਾ ਠਿਕਾ ਹੈ 30 April ਤੱਕ ਨਹੀਂ ਸਰ 15 May ਤੱਕ ਠੇਕਾ ਹੈ ਮੇਰਾ 15 May ਤੱਕ ਹੈ ਸਰ ਉਹ ਤਾਂ ਰਜੇ ਮੈਨੂੰ ਰਿਟਰਨ ਚਾਹੀਦਾ ਜੀ ਮੈਨੂੰ ਰਿਟਰਨ ਚਾਹੀਦਾ ਸਰ ਤੁਸੀਂ ਹੀ ਕਹਿ ਰਹੇ ਹੋ ਤੇ ਰਿਟਰਨ ਵੀ ਲੈ ਆ ਫਿਰ ਸਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਵੀ 30 ਤਰੀਕ ਨੂੰ ਕੰਟੀਨ ਖਾਲੀ ਕਰ ਦਿਓ ਸਾਨੂੰ ਉਹ ਰੋਜ਼ ਕਹਿ ਕੇ ਜਾਂਦੇ ਵੀ 30 ਤੂੰ ਖਾਲੀ ਕਰ ਦਿਓ ਸਾਡੇ ਕੋਲ ਸਰ ਮੇਕੋ ਰਿਟਰਨ ਚ ਹੈਗਾ ਤੁਹਾਡੀ ਗਵਰਨਮੈਂਟ ਦੀ ਸਲਿੱਪ ਹੈਗੀ ਮੇਕੋ ਨਹੀਂ ਸਾਨੂੰ ਦੇਖੋ ਸਰ ਫਿਰ ਇਹ ਵੀ ਤੁਸੀਂ ਪਹਿਲਾਂ ਪੂਰੇ ਡਾਕੂਮੈਂਟ ਦੇਖੋ ਨਾ ਫਿਰ ਤੁਹਾਨੂੰ ਕਹੋ ਵੀ ਖਾਲੀ ਕਰਨੀ ਨਹੀਂ ਕਰਨੀ ਕਰਲੀ ਕਰਲੀ ਕਰਦੀ ਤੇ ਕੀ ਬ੍ਰੈਂਡਿੰਗ ਹੈ ਨਾ ਇੱਕ ਸਰ ਮੇਰਾ ਬਕਾਇਆ ਬੈਲੈਂਸ ਹੈ ਤੁਸੀਂ ਆਪਣਾ 3000 ਕਹੀ ਜਾਂਦੇ ਹੋ ਵੀ 3000 ਜਮ੍ਹਾਂ ਕਰਾਓ ਰੋਜ਼ ਮੈਨੂੰ ਇਸ ਗੱਲ ਤੇ ਟੌਰਚਰ ਹੋ ਰਿਹਾ ਜੀ ਮੈਂ ਕਈ ਵਾਰ ਪੈਸੇ ਹੁੰਦੇ ਤਾਂ ਮੈਂ 11000 ਜਮ੍ਹਾਂ ਕਰਵਾਤਾ ਤਾਂ ਬਾਕੀ ਬੱਤੀ ਨੇਰ ਕਿਉਂ ਨਹੀਂ ਜਮ੍ਹਾਂ ਕਰਵਾਉਂਦਾ ਉਹ ਸਰ ਕੱਲ ਇੰਨੇ ਬਤ ਵਿੱਚ ਹੀ ਨਾਲ ਥੋੜਾ ਬੱਤਾ ਬੋਲ ਕੇ ਗਿਆ ਵੀ ਕੱਲ ਕੰਟੀਨ ਨਹੀਂ ਖੋਲਣੀ ਤੁਸੀਂ ਵੀ ਪ੍ਰਿੰਸੀਪਲ ਸਾਹਿਬ ਦਾ ਹੁਕਮ ਹੈ ਕੌਣ ਕੋਲ ਕੇ ਉਹ ਜੀ ਪੀ ਸਾਰਾ ਜਿਹੜੇ ਤੁਹਾਡੇ ਜੀ ਉਹ ਜੀ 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 ਹਾਂ ਜੀ ਹਾਂ ਜੀ